ਹਾਂਜੀ ਦੋਸਤੋ, ਜਿਹੜਾ ਆ ਬੰਦਾ ਕੁਰਸੀ ਤੇ ਬਨੈਣ ਪਾ ਕੇ ਬੈਠਾ ਹੈ, ਇਸ ਬੰਦੇ ਦਾ ਸਿੱਖ ਬੰਦੇ ਦੇ ਨਾਲ ਕੁਝ ਪੈਸਿਆਂ ਦਾ ਲੈਣ ਦੇਣ ਸੀ। ਸਿੱਖ ਸਰਦਾਰ ਬੰਦੇ ਤੋਂ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਲੇਟ ਫੇਟ ਹੋ ਗਈ, ਜਿਸ ਕਾਰਨ ਇਸ ਬੰਦੇ ਨੇ ਉਸ ਸਿੱਖ ਸਰਦਾਰ ਬੰਦੇ ਦੀ ਪਗੜੀ ਲਾਹ ਕੇ ਪੈਰਾਂ ਦੇ ਵਿੱਚ ਰੋਲ ਦਿੱਤੀ ਅਤੇ ਬਾਅਦ ਦੇ ਵਿੱਚ ਉਸ ਉੱਤੇ ਗਰਮ ਬਹੁਤ ਜ਼ਿਆਦਾ ਹੋ ਗਿਆ। ਜਦੋਂ ਇਹ ਗੱਲ ਸਿੱਖ ਨੌਜਵਾਨ ਨੂੰ ਪਤਾ ਲੱਗੀ ਤਾਂ ਸਿੱਖ ਨੌਜਵਾਨ ਸਿੱਧਾ ਹੀ ਉਸ ਬੰਦੇ ਦੇ ਘਰ ਆ ਗਿਆ ਤੇ ਉਸ ਨੂੰ ਇਹ ਗੱਲ ਆਖੀ ਹੈ ਕਿ ਜੋ ਵੀ ਤੁਸੀਂ ਆਪਣੇ ਪੈਸਿਆਂ ਦਾ ਲੈਣ ਦੇਣਾ ਤੁਸੀਂ ਆਪ ਕਰ ਲਵੋ, ਪਰ ਜੇਕਰ ਦਸਤਾਰ ਨੂੰ ਪੈਰਾਂ ਦੇ ਵਿੱਚ ਦੁਬਾਰੇ ਰੋਲਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਤੋਂ ਬੁਰਾ ਕੁਝ ਵੀ ਨਹੀਂ ਹੋਵੇਗਾ। ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੇ।
ਮੇਰੀ ਗੱਲ ਸੁਣ, ਤੁਸੀਂ ਸੱਚੇ ਆ ਝੂਠਾ, ਮੈਂ ਝੂਠਾ, ਬਾਕੀ ਦਸ ਜਣੇ ਗਲਤ ਆ।
ਭਾਈ, ਕਿੰਨੇ ਦਸ ਜਣੇ ਕਹਿੰਦੇ ਪਏ?
ਹਾਂ, ਸੁਣੀ ਨਾ ਤੇਰੀ ਅਸੀਂ ਸੁਣੀ, ਅਸੀਂ ਦਸ ਬੰਦੇ ਸੁਣੀ ਤਾਂ ਕਰਕੇ ਅਸੀਂ ਆਏ, ਠੀਕ ਹੈ।
ਹਾਂਜੀ।
ਹੁਣ ਦੂਜੀ ਗੱਲ, ਤੇਰਾ ਪੈਸੇ ਲੈਣ ਦੇਣਾ ਤੂੰ ਲੈ ਜੀ ਸੱਦ ਕੇ ਲੈ, ਭਾਵੇਂ ਮਹੀਨੇ ਟਾਈਮ ਲੈ, ਭਾਵੇਂ ਦੋ ਦਿਨਾਂ ਟਾਈਮ ਲੈ, ਉਹ ਤੁਹਾਡਾ ਆਪਸ ਚ।
ਹਾਂਜੀ। ਹਾਂਜੀ। ਹਾਂਜੀ।
ਤੀਜੀ ਗੱਲ, ਜੇ ਦਸਤਾਰ ਤੇ ਕੱਲ ਤੋਂ ਤੂੰ ਐਂ ਕਿ ਮੈਂ ਫੜ ਕੇ ਤੈਨੂੰ ਐਂ ਕਰ ਦੂੰ, ਉਹ ਕਰ ਦੂੰ, ਤੂੰ ਆਪਦੀ ਜਗ੍ਹਾ ਭਲਵਾਨ ਹੀ ਤੇ ਬਾਕੀ ਅਸੀਂ ਆਪਦੀ ਜਗ੍ਹਾ ਭਲਵਾਨ ਹੀ, ਠੀਕ ਆ?
ਐਵੇਂ ਕਰਦਾ ਗਾ ਭਾਈ, ਮੈਂ ਕੋ ਕਰਦਾ ਗਾ ਭਾਈ, ਮੈਂ ਕੋ ਕਰਦਾ ਗਾ?
ਸਾਨ ਨੂੰ ਸਾਨ ਵੱਜਣੇ ਫਿਰ ਤੈਨੂੰ ਪਤਾ ਨਹੀਂ। ਤੀਜੀ ਗੱਲ, ਅਸੀਂ ਲੜਨ ਨਹੀਂ ਆਏ, ਠੀਕ ਹੈ?
ਮੈਂ
ਨਾ ਇਹ ਕੰਮ ਨਹੀਂ ਹੁੰਦਾ ਹੀ। ਚਲੋ ਯਾਰ।
ਤੁਸੀਂ ਸੰਗਤ ਦੇ ਲਈ ਸਾਡੇ ਵੇਖੋ, ਮੇਰੀ ਗੱਲ ਸੁਣੋ।
ਮੈਂ।